ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਰਣਬੀਰ ਸਿੰਘ ਰਾਣਾ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕੇਂਦਰ ਸਰਕਾਰ ਦੇ ਵੱਲੋਂ ਇੱਕ Notification ਜਾਰੀ ਕੀਤਾ ਗਿਆ ਹੈ, ਜਿਸ ਦੇ ਮੁਤਾਬਕ ਜਿਹੜਾ ਡਿਜੀਟਲ ਮੀਡੀਆ ਹੈ, ਜਿਸ ਦੇ ਵਿੱਚ ਨੈਟਫਲਿਕਸ ਹੈ, Amazon ਹੈ ਜਾਂ ਹੋਰ ਜਿਹੜੇ News portal ਨੇ, ਉਹ ਹੁਣ Ministry of Information and Broadcasting ਦੇ ਅੰਡਰ ਆ ਜਾਣਗੇ। ਸੋ ਦੱਸ ਦਈਏ ਕਿ ਇਸ ਦੇ ਲਈ ਨਵੇਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਜਾ ਰਹੇ ਨੇ ਤੇ ਜਿਹੜਾ Notification ਜਾਰੀ ਹੋਇਆ, ਉਸ ਦੇ ਮੁਤਾਬਕ ਜਿਹੜਾ ਡਿਜੀਟਲ ਮੀਡੀਆ ਹੈ, ਖਾਸ ਕਰ ਨੈਟਫਲਿਕਸ, Amazon ਜਾਂ ਹੋਰ ਜਿਹੜੇ ਪੋਰਟਲ ਨੇ, ਵੈਬ ਪੋਰਟਲਸ ਨੇ ਜਾਂ News portal ਨੇ, ਹੁਣ ਉਹ Ministry of Information and Broadcasting ਦੇ ਅੰਡਰ ਆਉਣਗੇ। ਕੇਂਦਰ ਸਰਕਾਰ ਦੇ ਵੱਲੋਂ ਇਹ Notification ਜਾਰੀ ਕੀਤਾ ਗਿਆ ਹੈ। ਦੱਸ ਦਈਏ ਕਿ ਸੋਸ਼ਲ ਮੀਡੀਆ ਦੇ ਵੱਖ-ਵੱਖ ਪਲੇਟਫਾਰਮਸ ਤੇ ਜਿਹੜੇ ਬਹੁਤ ਸਾਰੇ News portal ਚੱਲਦੇ ਨੇ, WebPortal ਨੇ, ਉਹਨਾਂ ਨੂੰ ਹੁਣ Ministry of Information and Broadcasting ਦੇ ਅੰਡਰ ਆਉਣਾ ਪਵੇਗਾ, ਕਿਉਂਕਿ ਜਿਸ ਢੰਗ ਦੇ ਨਾਲ ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰਾ ਜਿਹੜਾ ਪਬਲਿਸ਼ ਹੋ ਰਿਹਾ ਹੈ ਇਹਨਾਂ ਸਾਧਨਾਂ ਦੇ ਰਾਹੀਂ, ਇਹਨਾਂ ਸਰੋਤਾਂ ਦੇ ਰਾਹੀਂ, ਉਸ ਤੇ ਵੀ ਸਵਾਲ ਉੱਠੇ ਗਏ ਸਨ। ਤੇ ਹੁਣ ਜਿਹੜਾ ਨਵਾਂ Notification ਹੈ, ਉਸ ਦੇ ਮੁਤਾਬਕ ਇਹ ਕਿਹਾ ਗਿਆ ਹੈ ਕਿ ਕਾਨੂੰਨ ਦੇ ਵਿੱਚ ਜਿਹੜੀ ਆਰਟੀਕਲ ਸਤੱਤਰ ਹੈ, ਉਹਦੀ ਕਲੌਜ਼ ਤਿੰਨ ਹੈ ਕਨਸਟੀਟਿਊਸ਼ਨ ਦੇ ਵਿੱਚ, ਤਾਂ ਉਹਦੇ ਅੰਤਰਗਤ ਇਹ ਜਿਹੜਾ ਨਵਾਂ ਫੈਸਲਾ ਹੈ, ਇਹ ਲਿਆ ਗਿਆ ਹੈ। ਸੋ ਦੱਸ ਦਈਏ ਕਿ ਤਿੰਨ ਸੌ ਸਤਵੰਜਵਾਂ ਅਮੈਂਡਮੈਂਟ ਰੂਲਸ ਦੋ ਹਜ਼ਾਰ ਵੀਹ, ਅਤੇ ਹੁਣ ਜਿਹੜੀ ਇਹ Ministry of Information and Broadcasting ਹੈ, ਸੂਚਨਾ ਅਤੇ ਪ੍ਰਸਾਰਣ ਮੰਤਰਾਲੇ ਹੈ, ਉਹਦੇ ਅੰਤਰਗਤ ਆਏਗਾ। Films and audio audio visual ਜਿਹੜੇ ਪ੍ਰੋਗਰਾਮਸ ਨੇ, ਅਵੇਲੇਬਲ ਹੁੰਦੇ ਨੇ ਆਨਲਾਈਨ ਕੰਟੈਂਟ ਪ੍ਰੋਵਾਈਡਰਸ। ਸੋ ਜਿਹੜੇ ਆਨਲਾਈਨ ਕੰਟੈਂਟ ਪ੍ਰੋਵਾਈਡਰਸ ਨੇ, ਫਿਲਮਸ ਨੇ, ਆਡੀਓ ਵਿਜ਼ੂਅਲ ਪ੍ਰੋਗਰਾਮਸ ਨੇ, ਜਿਹੜੇ ਡਿਜੀਟਲ ਮੀਡੀਆ ਤੇ ਆਨਲਾਈਨ ਮੀਡੀਆ ਵਾਇਆ ਪੇਸ਼ ਹੁੰਦੇ ਨੇ, ਉਹ ਹੁਣ ਮਿਨਿਸਟਰੀ ਦੇ ਅੰਤਰਗਤ ਆ ਜਾਣਗੇ। News and current affairs content ਜਿਹੜਾ ਇਹ ਆਨਲਾਈਨ ਪਲੇਟਫਾਰਮਸ ਤੇ, ਉਹ ਵੀ ਮਿਨਿਸਟਰੀ ਦੇ ਅੰਡਰ ਆਏਗਾ। ਹਾਲਾਂਕਿ ਪਹਿਲਾਂ ਇਸ ਤਰ੍ਹਾਂ ਨਹੀਂ ਸੀਗਾ। ਜਿਸ ਢੰਗ ਦੇ ਨਾਲ ਵੈਬ ਤੇ ਵੈਬਸਾਈਟਸ ਸੀਗੀਆਂ, ਬਹੁਤ ਸਾਰੇ News portal ਸੀਗੇ ਜਾਂ YouTube, Facebook ਦੇ ਰਾਹੀਂ ਬਹੁਤ ਸਾਰੇ ਇਸ ਤਰ੍ਹਾਂ ਦੇ ਚੈਨਲ ਜਿਹੜੇ ਉਹ ਚਲਾਏ ਜਾਂਦੇ ਸੀਗੇ, ਉਹ ਮਿਨਿਸਟਰੀ ਦੇ ਅੰਡਰ ਨਹੀਂ ਸੀਗੇ। ਪਰ ਹੁਣ Ministry of Information and Broadcasting ਨੂੰ ਜਵਾਬਦੇਹ ਹੋਣਗੇ। ਜਿਹੜਾ ਕੰਟੈਂਟ ਹੈ ਉਹਨਾਂ ਤੇ ਚੱਲਦਾ ਏ, ਉਹ ਕਿਸ ਤਰ੍ਹਾਂ ਦਾ ਹੋਏਗਾ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਦਿਸ਼ਾ ਨਿਰਦੇਸ਼ ਜਾਰੀ ਹੋ ਸਕਦੇ ਨੇ। ਪਰ ਵੱਡੀ ਗੱਲ ਇਹ ਹੈ ਕਿ ਹੁਣ ਜਿਹੜੇ ਆਨਲਾਈਨ ਪੋਰਟਲ ਨੇ, ਕਰੰਟ ਅਫੇਅਰਸ ਨੇ, ਆਡੀਓ ਵਿਜ਼ੂਅਲ ਪ੍ਰੋਗਰਾਮਸ ਨੇ, ਜਿੰਨੇ ਵੀ ਆਨਲਾਈਨ ਪਲੇਟਫਾਰਮਸ ਤੇ ਨੇ, ਉਹਦਾ ਜਿਹੜਾ ਮਿਨਿਸਟਰੀ ਆਫ ਇਨਫੋਰਮੇਸ਼ਨ ਬ੍ਰਾਡਕਾਸਟਿੰਗ ਦੇ ਅੰਡਰ ਆਉਣਗੇ, ਤਾਂ ਗਾਈਡਲਾਈਨਸ ਨੇ ਉਹਨਾਂ ਦੇ ਮੁਤਾਬਕ ਹੀ ਹੁਣ ਚੱਲਿਆ ਜਾ ਸਕੇਗਾ। ਸੋ ਇਹ ਨਵਾਂ ਦਿਸ਼ਾ ਨਿਰਦੇਸ਼ ਜਾਰੀ ਕੀਤਾ ਗਿਆ ਹੈ। ਹਾਲਾਂਕਿ ਇਸ ਤੇ ਹੋਰ ਕਲੈਰਿਟੀ ਆਉਣ ਵਾਲੇ ਸਮੇਂ ਦੇ ਵਿੱਚ ਆਵੇਗੀ, ਪਰ ਇੰਨਾ ਜ਼ਰੂਰ ਹੈ ਕਿ ਹੁਣ ਇਹ ਜਿਹੜਾ ਨਵਾਂ Notification ਹੈ, ਇਹ ਜਾਰੀ ਕੀਤਾ ਗਿਆ ਹੈ ਕੇਂਦਰ ਸਰਕਾਰ ਦੇ ਵੱਲੋਂ, ਕਿਉਂਕਿ ਸੋਸ਼ਲ ਮੀਡੀਆ ਦੇ ਰਾਹੀਂ ਵੱਖ-ਵੱਖ web portals, news portals, online content ਉਹ ਪਬਲਿਸ਼ ਕੀਤਾ ਜਾਂਦਾ ਹੈ ਤੇ ਉਹ ਕਿਸੇ ਦੇ ਵੀ ਪਹਿਲਾਂ Ministry of Information and Broadcasting ਦੇ ਅੰਡਰ ਨਹੀਂ ਸੀਗਾ। ਜਿਹੜਾ ਬਾਕੀ ਮੀਡੀਆ, ਇਲੈਕਟ੍ਰੋਨਿਕ, ਪ੍ਰਿੰਟ ਮੀਡੀਆ ਏ, ਇਹ ਇਨਫੋਰਮੇਸ਼ਨ ਐਂਡ ਬ੍ਰੌਡਕਾਸਟਿੰਗ ਦੇ ਅੰਡਰ ਸੀਗਾ, ਪਰ ਡਿਜੀਟਲ ਤੇ ਆਨਲਾਈਨ ਮੀਡੀਆ ਉਹ ਇਸ ਤਰ੍ਹਾਂ ਨਹੀਂ ਸੀਗਾ। ਤੇ ਹੁਣ ਜਿਹੜੇ ਪ੍ਰੈਜ਼ੀਡੈਂਟ ਆਫ ਇੰਡੀਆ, ਯਾਨੀ ਕਿ ਰਾਸ਼ਟਰਪਤੀ ਰਾਮਨਾਥ ਕੋਵਿੰਦ ਦੇ ਵੱਲੋਂ ਹਸਤਾਖਰ ਕਰ ਦਿੱਤੇ ਗਏ ਨੇ ਤੇ ਜੇਕਰ ਮਿਨਿਸਟਰੀ ਦੇ ਅੰਡਰ ਇਹ ਸਾਰੇ ਡਿਜੀਟਲ ਅਤੇ ਆਨਲਾਈਨ ਮੀਡੀਆ ਆਉਂਦੇ ਨੇ, ਤਾਂ ਇਹਦੇ ਲਈ ਇੱਕ ਬਕਾਇਦਾ ਤੌਰ ਤੇ ਪਾਲਿਸੀ ਜਿਹੜੀ ਹੈ ਉਹ ਵੀ ਆਵੇਗੀ। ਸੋ ਇਹ ਵੀ ਦੱਸ ਦਿੰਦੇ ਹਾਂ ਕਿ ਜਿਹੜੇ O T T platforms ਨੇ, ਡਿਜੀਟਲ news ਪਲੇਟਫਾਰਮਸ ਨੇ, ਹੁਣ ਇਹ ਇਨਫੋਰਮੇਸ਼ਨ ਐਂਡ ਬ੍ਰੌਡਕਾਸਟਿੰਗ ਮਿਨਿਸਟਰੀ ਦੇ ਅੰਡਰ ਹੋਣਗੇ ਅਤੇ now the ministry gets the power to regulate policies for O T T platforms। ਤੇ ਹੁਣ ਜਿਹੜੀ ਮਿਨਿਸਟਰੀ ਹੈ, ਉਹ ਇਹ ਇਹਨਾਂ ਪਲੇਟਫਾਰਮਸ ਦੇ ਲਈ ਪਾਲਿਸੀਜ਼ ਰੈਗੂਲੇਟ ਕਰੇਗੀ। ਸੋ ਜਿਹੜਾ ਕੰਟਰੋਲ ਹੈ, ਇੱਕ ਤਰ੍ਹਾਂ ਦੇ ਨਾਲ ਜਵਾਬਦੇਹੀ ਵਧੇਗੀ, ਅਕਾਊਂਟੇਬਿਲਿਟੀ ਹੋਵੇਗੀ ਕਿ ਜੇ ਕੋਈ ਆਨਲਾਈਨ ਡਿਜੀਟਲ ਮੀਡੀਆ ਚਲਾ ਰਿਹਾ ਹੈ, WebPortal ਚਲਾ ਰਿਹਾ ਹੈ, ਤਾਂ ਉਹ ਜਵਾਬ ਹੋਵੇਗਾ, ਜਵਾਬਦੇਹ ਹੋਵੇਗਾ। ਦਰਅਸਲ ਸੁਪਰੀਮ ਕੋਰਟ ਦੇ ਵਿੱਚ ਇੱਕ ਹੀਅਰਿੰਗ ਹੋਈ ਸੀਗੀ, ਜਿਸ ਤੋਂ ਬਾਅਦ ਇੱਕ ਪਟੀਸ਼ਨ ਦਾਇਰ ਕੀਤੀ ਗਈ ਸੀਗੀ। ਉਸ ਤੋਂ ਬਾਅਦ ਅਦਾਲਤ ਦੇ ਵੱਲੋਂ ਨੋਟਿਸ ਜਾਰੀ ਕੀਤਾ ਗਿਆ ਸੀਗਾ ਕੇਂਦਰ ਸਰਕਾਰ ਨੂੰ ਤੇ ਹੁਣ ਜਿਸ ਤੋਂ ਬਾਅਦ ਇਹ ਫੈਸਲਾ ਜਿਹੜਾ ਇਹ ਇਹ ਲਿਆ ਗਿਆ ਹੈ। ਇਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਇਸ ਤਰ੍ਹਾਂ ਦਾ ਕੋਈ ਲਾਅ ਨਹੀਂ ਸੀਗਾ ਜਿਹੜਾ ਆਨਲਾਈਨ ਪੋਰਟਲਸ ਨੂੰ ਜਾਂ ਡਿਜੀਟਲ ਮੀਡੀਆ ਨੂੰ ਜਿਸ ਤੇ ਕੋਈ ਕੰਟਰੋਲ ਹੋਵੇ ਜਾਂ ਰੈਗੂਲੇਟ ਕਰਦਾ ਹੋਵੇ, ਪਰ ਨਵੇਂ Notification ਦੇ ਮੁਤਾਬਕ ਜਿਹੜਾ ਜਾਰੀ ਹੋਇਆ ਏ, ਉਸ ਦੇ ਮੁਤਾਬਕ ਜਿਹੜਾ ਕੰਟੈਂਟ ਪ੍ਰੋਵਾਈਡਰਸ ਨੇ, ਸੱਚ ਐਜ਼ ਨੈਟਫਲਿਕਸ ਹੈ, ਹੋਰ ਅਮੇਜ਼ਨ ਹੈ, News portal ਨੇ, ਇਹ ਸਾਰੇ ਜਿਹੜੇ ਨੇ ਹੁਣ ਉਹ ਮਿਨਿਸਟਰੀ ਦੇ ਅੰਡਰ ਆ ਚੁੱਕੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸੰਬੰਧੀ ਜਿਹੜੀ ਹੈ ਰੈਗੂਲੇਟ ਕਰਨ ਦੇ ਲਈ ਇੱਕ ਪਾਲਿਸੀ ਜਿਹੜੀ ਆ ਉਹ ਵੀ ਸਾਹਮਣੇ ਆ ਸਕਦੀ ਹੈ, ਕਿਉਂਕਿ ਇਸ ਤੋਂ ਪਹਿਲਾਂ ਇਸ ਤਰ੍ਹਾਂ ਦਾ ਇਸ ਤਰ੍ਹਾਂ ਦੀ ਕੋਈ ਪਾਲਿਸੀ ਨਹੀਂ ਸੀਗੀ ਆਨਲਾਈਨ ਮੀਡੀਆ ਦੇ ਲਈ। ਬਹੁਤ ਸਾਰੇ WebPortal ਦੇਸ਼ ਦੇ ਵਿੱਚ ਇਸ ਵੇਲੇ ਚੱਲ ਰਹੇ ਨੇ, ਤਾਂ ਹੁਣ ਇਹ ਜਿਹੜਾ ਨਵਾਂ Notification ਹੈ, ਇਹ ਜਾਰੀ ਕੀਤਾ ਗਿਆ ਹੈ। ਸੋ Amazon ਤੇ, Netflix ਤੇ, Hotstar ਤੇ ਜਾਂ ਹੋਰ ਜਿੰਨੇ ਵੀ ਜਿਹੜੇ ਡਿਜੀਟਲ ਮੀਡੀਆ ਪਲੇਟਫਾਰਮਸ ਨੇ, ਉਹਨਾਂ ਨੂੰ ਰੈਗੂਲੇਟ ਕਰੇਗਾ।
ਸੋ ਦੱਸ ਦਈਏ ਕਿ ਇਹ ਵੱਡੀ ਖਬਰ ਹੈ, ਜਿਸ ਢੰਗ ਦੇ ਨਾਲ ਲਗਾਤਾਰ ਜਿਹੜੇ ਵੈਬ ਪੋਰਟਲਸ ਚੱਲ ਰਹੇ ਨੇ, ਜਾਂ ਨੈਟਫਲਿਕਸ ਦੀ ਗੱਲ ਕਰੀਏ ਜਾਂ Amazon ਦੀ ਗੱਲ ਕੀਤੀ ਜਾਵੇ, Hotstar ਦੀ ਗੱਲ ਕੀਤੀ ਜਾਵੇ, ਤਾਂ ਮੋਦੀ ਸਰਕਾਰ ਦੇ ਵੱਲੋਂ ਡਿਜੀਟਲ ਮੀਡੀਆ ਪਲੇਟਫਾਰਮਸ ਦੇ ਲਈ, ਇਨਕਲੂਡਿੰਗ news ਮੀਡੀਆ ਅਤੇ ਆਨਲਾਈਨ ਪੋਰਟਲਸ ਦੇ ਲਈ ਇਹ ਪਾਲਿਸੀ ਲਿਆਂਦੀ ਗਈ ਹੈ। Notification ਜਾਰੀ ਕਰ ਦਿੱਤਾ ਗਿਆ ਹੈ। ਕੈਬਨਿਟ ਦੇ ਵੱਲੋਂ ਨੌਂ ਨਵੰਬਰ ਨੂੰ ਮਨਜ਼ੂਰੀ ਦਿੱਤੀ ਗਈ ਸੀਗੀ, ਜਿਸ ਤੋਂ ਬਾਅਦ ਰਾਸ਼ਟਰਪਤੀ ਦੇ ਵੱਲੋਂ ਹੁਣ ਸਹੀ ਪਾ ਦਿੱਤੀ ਗਈ ਹੈ। ਐਲੋਕੇਸ਼ਨ ਔਰ ਬਿਜ਼ਨਸ ਰੂਲਸ ਉੱਨੀ ਸੌ ਇਕਾਹਠ ਦੇ ਅੰਤਰਗਤ ਇਹ ਜਿਹੜਾ ਫੈਸਲਾ ਹੈ ਉਹ ਲਿਆ ਗਿਆ ਹੈ। ਸੋ ਦੱਸ ਦਈਏ ਕਿ Netflix, Amazon Prime, Hotstar ਜਾਂ ਇਸ ਤਰ੍ਹਾਂ ਦੇ ਜਿੰਨੇ ਵੀ ਹੋਰ ਪਲੇਟਫਾਰਮਸ ਨੇ ਜਿਹੜੇ ਕੰਟੈਂਟ ਜਨਰੇਟ ਕਰਦੇ ਨੇ YouTube ਤੇ, Facebook ਤੇ, ਉਹ ਹੁਣ ਮਿਨਿਸਟਰੀ ਦੇ ਅੰਡਰ ਆ ਜਾਣਗੇ। ਹਾਲਾਂਕਿ ਇਸ ਤੋਂ ਪਹਿਲਾਂ earlier there was no clarity over content aired by either digital news or video streaming platforms, but this brings more clarity. ਸੋ ਦੱਸ ਦਈਏ ਕਿ ਇਸ ਦੇ ਨਾਲ ਹੋਰ ਕਲੈਰਿਟੀ ਆਵੇਗੀ ਕਿ ਕੀ ਕੁਝ ਕਿਸ ਤਰ੍ਹਾਂ ਦਾ ਜਿਹੜਾ ਤੁਸੀਂ ਕੰਟੈਂਟ ਹੈ ਉਹ ਦਿਖਾ ਸਕੋਗੇ, ਕਿਸ ਹੱਦ ਤੱਕ ਦਿਖਾ ਸਕੋਗੇ। ਸੋ ਫਿਲਹਾਲ ਇਸ ਪੇਸ਼ਕਸ਼ 'ਚ ਇੰਨਾ ਹੀ। ਤਮਾਮ ਅਪਡੇਟਸ ਦੇ ਲਈ ਤੁਸੀਂ ਦੇਖਦੇ ਰਹੋ Daily Post Punjabi.